ਮੁੰਡੇ ਦੀ ਗੋਲੀ ਲੱਗਣ ਨਾਲ ਡੈਥ ਹੋਈ ਹੈਗੀ।
ਪਰਿਵਾਰ 'ਚ ਇਹਨਾਂ ਦੇ ਦਾਦੀ ਜੀ ਨੇ ਜੀ ਤੇ ਦੋ ਭੈਣਾਂ ਨੇ, ਇੱਕ ਭੈਣ ਵਿਆਹੀ ਹੋਈ ਹੈ ਰੱਲੀ ਜੀ, ਇੱਕ ਕੁੜੀ ਕੁਮਾਰੀ ਹੈ ਜੀ, ਛੋਟੀ ਜਿਹੀ ਭੈਣ ਜੀ।
ਕੌਣ ਬੰਦੇ ਆ? ਹਾਂਜੀ।
ਡੇਢ ਕਿੱਲਾ ਜ਼ਮੀਨ, ਅਠਾਰਾਂ ਲੱਖ ਰੁਪਏ ਦਾ ਕਰਜ਼ਾ ਤੇ ਇੱਕ ਛੋਟਾ ਜਿਹਾ ਘਰ। ਇਸੇ ਲਈ ਸ਼ਾਇਦ ਕਿਸਾਨ ਸ਼ੁਭਕਰਨ ਸਿੰਘ ਅੰਦੋਲਨ ਦੇ ਰਾਹ ਤੇ ਤੁਰਿਆ ਸੀ, ਪਰ ਕੀ ਪਤਾ ਸੀ ਕਿ ਸੰਘਰਸ਼ ਦਾ ਇਹ ਰਾਹ ਉਸ ਨੂੰ ਕਦੇ ਘਰ ਵਾਪਸ ਮੁੜਨ ਨਹੀਂ ਦੇਗਾ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਇਹ ਤਸਵੀਰਾਂ ਉਸ ਦੇ ਪਿੰਡ ਬੱਲੋ ਦੀਆਂ ਨੇ। ਰਾਮਪੁਰਾ ਫੂਲ ਹਲਕੇ ਦੇ ਅਧੀਨ ਇਹ ਪਿੰਡ ਪੈਂਦਾ ਹੈ, ਜਿੱਥੇ ਚਰਨਜੀਤ ਸਿੰਘ ਦੇ ਬੇਟੇ ਸ਼ੁਭਕਰਨ ਸਿੰਘ ਦੀ ਮੌਤ ਹੋਈ ਹੈ ਖਨੌਰੀ ਬਾਰਡਰ ਤੇ। ਇਲਜ਼ਾਮ ਲੱਗ ਰਹੇ ਨੇ, ਕਿਸਾਨ ਲੀਡਰ ਦਾਅਵਾ ਕਰ ਰਹੇ ਨੇ ਕਿ ਹਰਿਆਣੇ ਵਾਲੇ ਪਾਸਿਓਂ ਰਬੜ ਦੀ ਇੱਕ ਗੋਲੀ ਚਲਾਈ ਗਈ ਜੋ ਉਸ ਦੇ ਸਿਰ ਦੇ ਵਿੱਚ ਵੱਜੀ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਹਸਪਤਾਲ ਲਿਜਾਂਦਾ ਗਿਆ ਸੀ, ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਅਜਿਹਾ ਮੁਮਕਿਨ ਨਹੀਂ ਹੋ ਸਕਿਆ। ਤੇ ਹੁਣ ਇਸ ਪਰਿਵਾਰ ਦੇ ਹਾਲਾਤ ਦੇਖੋ, ਇੱਕ ਛੋਟਾ ਜਿਹਾ ਘਰ ਹੈ ਜਿੱਥੇ ਦੋ ਭੈਣਾਂ ਨੇ, ਇਕਲੌਤਾ ਭਰਾ ਸੀ ਦੋ ਭੈਣਾਂ ਦਾ ਉਹ, ਤੇ ਦਾਦੀ ਨੇ ਹੀ ਉਸ ਨੂੰ ਪਾਲ ਪੋਸ ਕੇ ਵੱਡਾ ਕੀਤਾ ਸੀ ਕਿਉਂਕਿ ਉਸ ਦੇ ਮਾਤਾ ਦੀ ਮੌਤ ਹੋ ਗਈ ਸੀ। ਉਸੇ ਤੇ ਜ਼ਿੰਮੇਵਾਰੀ ਸੀ ਇਸ ਪਰਿਵਾਰ ਨੂੰ ਪਾਲਣ ਦੀ। ਇੱਕੀ ਸਾਲ ਦੀ ਉਮਰ ਸੀ, ਸੰਘਰਸ਼ ਦੇ ਰਾਹ ਤੇ ਉਹ ਨਿਕਲਿਆ ਸੀ ਤਾਂ ਜੋ ਪਰਿਵਾਰ ਦੇ ਹਾਲਾਤ ਕੁਝ ਸੁਧਰ ਸਕਣ। ਖੇਤੀ ਦੇ ਵਿੱਚ ਮੁਨਾਫਾ ਨਹੀਂ ਸੀ, ਇਸ ਲਈ ਉਹ ਮੰਗ ਕਰ ਰਿਹਾ ਸੀ ਕਿ ਉਸ ਦੇ ਹੱਕ ਉਸ ਨੂੰ ਦਿੱਤੇ ਜਾਣ, ਪਰ ਕੀ ਪਤਾ ਸੀ ਕਿ ਖਨੌਰੀ ਬਾਰਡਰ ਤੇ ਜਿਸ ਅੰਦੋਲਨ ਦੇ ਵਿੱਚ ਉਹ ਹਿੱਸਾ ਲੈ ਰਿਹਾ, ਉੱਥੋਂ ਉਸ ਦੀ ਲਾਸ਼ ਵਾਪਸ ਆਏਗੀ। ਇਸ ਪਰਿਵਾਰ ਦੇ ਲਈ ਹੁਣ ਮਦਦ ਦੀ ਗੁਹਾਰ ਲਾਈ ਜਾ ਰਹੀ ਹੈ।
ਚ ਕੌਣ ਕੌਣ ਬੰਦੇ ਆ?
ਪਰਿਵਾਰ 'ਚ ਇਹਨਾਂ ਦੇ ਦਾਦੀ ਜੀ ਨੇ ਜੀ ਤੇ ਦੋ ਭੈਣਾਂ ਨੇ, ਇੱਕ ਭੈਣ ਵਿਆਹੀ ਹੋਈ ਹੈ ਰੱਲੀ ਜੀ, ਇੱਕ ਕੁੜੀ ਕੁਮਾਰੀ ਹੈ ਜੀ, ਛੋਟੀ ਜਿਹੀ ਭੈਣ ਜੀ।
ਹਾਂਜੀ। ਹਾਂਜੀ।
ਇਹ ਮੁੰਡੇ ਦੀ ਉਮਰ ਵੀ ਲਗਭਗ ਬਾਈ ਕੁ ਸਾਲ ਸੀਗੀ ਜੀ।
ਮੁੰਡਾ ਮੈਡਰ ਸੀ?
ਨਹੀਂ, ਅਨਮੈਰਿਡ ਹੀ ਸੀਗਾ ਜੀ।
ਤੇ ਇਹ ਪਹਿਲਾਂ ਜਥੇਬੰਦੀ 'ਚ ਵੀ ਕੰਮ ਕਰਦਾ ਸੀ ਕਿਸੇ 'ਚ?
ਹਾਂਜੀ, ਸਿੱਧੂਪੁਰ ਜਥੇਬੰਦੀ 'ਚ ਕੰਮ ਕਰਦੇ ਸੀਗੇ ਜੀ।
ਤੇ ਕਿੰਨਾ ਟਾਈਮ ਹੋ ਗਿਆ ਸੀ ਉੱਥੇ ਗਏ ਨੂੰ?
ਇਹਨਾਂ ਨੂੰ ਹੋ ਗਈ ਮੈਨੂੰ ਲੱਗਦਾ ਪੰਜ ਛੇ ਦਿਨ ਹੋ ਗਏ। ਅਸੀਂ ਤਾਂ ਮੰਗ ਕਰਦੇ ਹਾਂ ਵੀ ਇੱਕ ਤਾਂ ਸੈਂਟਰ ਗੌਰਮੈਂਟ ਵੱਲੋਂ ਦਸ ਲੱਖ ਰੁਪਈਆ ਜੀ, ਦਸ ਲੱਖ ਰੁਪਈਆ Punjab ਗੌਰਮੈਂਟ ਦੇਵੇ, ਬਾਕੀ ਬੱਚਿਆਂ ਨੂੰ ਇੱਕ ਸੈਂਟਰ ਨੂੰ ਨੌਕਰੀ, ਇੱਕ Punjab ਗੌਰਮੈਂਟ ਨੂੰ ਨੌਕਰੀ ਮਿਲਣੀ ਚਾਹੀਦੀ ਆ। ਪਹਿਲੇ ਹੀ ਪਰਿਵਾਰ ਗਰੀਬ ਪਰਿਵਾਰ ਆ ਜੀ।
ਕਿੰਨਾ ਬਣ ਕਿੰਨਾ ਆਉਂਦਾ ਜੀ?
ਵਾਹਣ ਲਗਭਗ ਦੋ ਢਾਈ ਕਿੱਲੇ ਆ ਜੀ। ਪਿਛਲੇ ਸਾਲ ਕੁੜੀ ਵਿਆਹੀ ਸੀ, ਉਦੋਂ ਵੀ ਕੁਛ ਨਾ ਕੁਛ ਵਾਹਣ ਪੈਲੀ ਬੈ ਕਰਕੇ ਵਿਆਹੀ ਜੀ, ਘਰੋਂ ਆਰਥਿਕ ਤੰਗੀ ਹੋਈ ਆ ਜੀ।
ਸਰਕਾਰ ਜ਼ਬਰ ਜ਼ੁਲਮ ਕਰ ਰਹੀ ਹੈ। ਕੋਈ ਸਾਰੇ ਹਰ ਇੱਕ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ ਅਤੇ ਸਰਕਾਰ ਹੈ ਜੋ ਇਹ ਬਹੁਤ ਹੀ ਜ਼ਿਆਦਾ ਮੰਦਭਾਗੀਆਂ ਗੱਲਾਂ ਕਰ ਰਹੀ ਹੈ। ਸ਼ੁਭਕਰਨ ਬੱਚੇ ਦੀ ਜਿਹੜੀ ਮੌਤ ਹੋਈ ਹੈ, ਉਹ ਗੋਲੀ ਲੱਗਣ ਦੇ ਕਾਰਨ ਹੋਈ ਹੈ, ਜੋ ਕਿ ਬਾਈ ਸਾਲ ਦਾ ਬੱਚਾ ਸੀ, ਚਰਨਜੀਤ ਸਿੰਘ ਦਾ ਬੇਟਾ ਸੀ।
ਕੀ?
ਅਸੀਂ ਤਾਂ ਸਰਕਾਰ ਦੀ ਨਿਖੇਧੀ ਕਰਦੇ ਹਾਂ, ਪਰ ਅਸੀਂ ਹੁਣ ਇਹ ਮੰਗ ਵੀ ਕਰਦੇ ਹਾਂ ਸਰਕਾਰ ਤੋਂ ਕਿ ਦਸ ਦਾ ਦਸ ਲੱਖ ਰੁਪਈਆ Punjab ਸਰਕਾਰ ਅਤੇ ਕੇਂਦਰ ਸਰਕਾਰ ਇਹਨਾਂ ਨੂੰ ਦੇਵੇ, ਜੋ ਇਹਨਾਂ ਦੇ ਸਿਰ ਕਰਜ਼ਾ ਹੈ ਉਹ ਕਰਜ਼ਾ ਮਾਫ ਕੀਤਾ ਜਾਵੇ ਅਤੇ ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਵੇ। ਪ੍ਰੋਟੈਸਟ ਕਰਨਾ ਕਿਸਾਨਾਂ ਦਾ ਆਪਣਾ ਹੱਕ ਹੈ। ਆਪਣੇ ਹੱਕੀ ਮੰਗਾਂ ਦੇ ਲਈ ਜਿਹੜੇ ਕਿਸਾਨ ਨੇ ਉਹ ਧਰਨੇ 'ਤੇ ਜਾ ਰਹੇ ਨੇ। ਕੋਈ ਉਹਨਾਂ ਨੇ ਜ਼ਬਰ ਨਹੀਂ ਕੀਤਾ, ਕੋਈ ਜ਼ੁਲਮ ਨਹੀਂ ਕੀਤਾ, ਕੋਈ ਧੱਕਾ ਨਹੀਂ ਕੀਤਾ, ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਹੈ ਜਿਹੜਾ ਕਰ ਰਹੇ ਨੇ, ਪਰ ਸਰਕਾਰ ਹੈ ਜਿਹੜੀ ਉਹ ਜ਼ਿਆਦਾ ਦਬਾਅ ਪਾ ਰਹੀ ਹੈ ਇਸ ਤਰ੍ਹਾਂ।